ਤੁਹਾਡੇ ਚਿਹਰੇ ਤੇ ਸਕੂਨ ਬੜਾ।
ਸਕੂਨ ਤਾਂ ਬਹੁਤ ਹੈ, ਸਮਾਨ ਵਿਕਦਾ ਵਧੀਆ। ਸਾਨੂੰ ਕਮਾਈ ਵੀ ਦਿੱਤੀ ਗੁਰੂ ਜੀ ਨੇ, ਸਾਨੂੰ ਪੈਸਾ ਵੀ ਦਿੱਤਾ, ਸੇਵਾ ਵੀ ਦਿੱਤੀ।
ਜਿਹੜੀ ਸੇ-
ਅਸੀਂ ਪਹਿਲੇ ਦੁਕਾਨ ਕਰੀ ਸੀ ਕੱਪੜੇ ਦੀ, ਸਾਡੀ ਚੱਲੀ ਨਹੀਂ ਕੱਪੜੇ ਦੀ ਦੁਕਾਨ, ਅਸੀਂ ਘਰ ਵਿੱਚ ਕਰੀ ਸੀ, ਉੱਥੇ ਬਸੀ ਪਠਾਣਾ ਸ਼ਹਿਰ ਵਿੱਚ ਕਰੀ ਸੀ। ਲੋਕ ਉਧਾਰ ਲੈ ਗਏ, ਵਾਪਸ ਨਹੀਂ ਦਿੱਤਾ ਕਿਸੇ ਨੇ। ਫਿਰ ਅਸੀਂ ਅਰਦਾਸ ਕੀਤੀ ਮੈਂ, ਫਿਰ ਬਾਬਾ ਜੀ ਨੇ ਸਾਡੀ ਸੁਣੀ।
ਤੁਸੀਂ ਅਰਦਾਸ।
ਫਿਰ ਅਸੀਂ ਸਭਾ ਲਾਈ, ਸਭਾ 'ਚ ਸਾਡਾ ਕੁਛ ਪੈਸਾ ਪੂਰਾ ਹੋਇਆ। ਫਿਰ ਅਸੀਂ ਗੁਰੂ ਕੀ ਲਾਹੌਰ ਲਾਈ, ਬਾਬਾ ਜੀ ਦਾ, ਗੁਰੂ ਗੋਬਿੰਦ ਸਿੰਘ ਦਾ ਵਿਆਹ ਗੁਰੂ ਕੀ ਲਾਹੌਰ, ਫਿਰ ਸਾਡਾ ਸਾਰਾ ਪੈਸਾ ਪੂਰਾ ਹੋ ਗਿਆ।
ਅੱਛਾ ਜੀ, ਗੁਰੂ ਕੀ ਲਾਹੌਰ।
ਉਸ ਤੋਂ ਬਾਅਦ ਅਸੀਂ ਕੱਪੜਾ ਵੀ ਪਾਇਆ, ਅਸੀਂ ਬੈਗ ਵੀ ਪਾਏ। ਟਾਈਮ ਦਾ ਖਾਣਾ, ਟਾਈਮ ਦਾ ਸੌਣਾ, ਟਾਈਮ ਦਾ ਉੱਠਣਾ, ਸੁਬਾਹ ਤੜਕੇ ਪਹਿਲੇ ਪਹਿਰ।
ਠੀਕ ਹੈ ਜੀ,
ਫਿਰ ਵਾਹਿਗੁਰੂ ਦੀ ਹਾਜ਼ਰੀ ਲੱਗ ਜਾਂਦੀ ਆ, ਸ਼ਹੀਦਾਂ ਸਿੰਘਾਂ ਦੀ ਹਾਜ਼ਰੀ ਲੱਗ ਜਾਂਦੀ ਆ। ਫਿਰ ਆਪਣਾ ਕੋਈ ਵੀ ਕੰਮ ਨੂੰ ਹੱਥ ਪਾ ਲਓ ਨਾ, ਉਹ ਸੋਨਾ ਬਣ ਜਾਂਦਾ ਮਿੱਟੀ ਤੋਂ ਵੀ।
ਕੀ ਬਾਤ ਹੈ।
ਗਰੀਬੀ ਬਹੁਤ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕੋਈ ਜਾਂਦਾ ਸੀ ਨਾ ਵੀ ਅਸੀਂ ਫਲਾਣੇ ਥਾਂ ਜਾਏ ਆਏ, ਅਸੀਂ ਫਲਾਣੇ ਥਾਂ ਦਰਸ਼ਨ ਕਰਿਆ ਆਏ, ਮੈਂ ਕਹਿਣਾ ਗੁਰੂ ਤੇਗ ਬਾਬਾ ਜੀ ਕਦੇ ਸਾਨੂੰ ਵੀ ਦਰਸ਼ਨ ਕਰਾਉਂਗੇ?
ਹਾਂ,
ਫਲਾਣੇ ਥਾਂ ਗਏ ਆ, ਫਲਾਣੇ ਥਾਂ ਗਏ ਆ, ਕਦੇ ਅਸੀਂ ਵੀ ਕਿਤੇ ਜਾਵਾਂਗੇ?
ਅੱਛਾ,
ਉਹ ਸਾਰੀ ਚੁਆਇਸ ਮੁੰਡਿਆਂ ਦੀ ਆ।
ਇਹ ਤੁਹਾਨੂੰ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ
ਦੇਖ ਲੈਂਦੇ ਨੇ, ਅਸੀਂ ਟੀਵੀਆਂ ਦੇ ਵਿੱਚ ਦੇਖਦੇ, ਫਿਰ ਜਿਸ ਤਰ੍ਹਾਂ ਬੱਚੇ ਪਾਉਂਦੇ, ਬੱਚਿਆਂ ਦਾ ਪਾਇਆ ਹੋਇਆ ਚੀਜ਼ਾਂ ਦੇਖਦੇ ਆ ਵੀ ਆਹ ਚੀਜ਼ ਬੱਚੇ ਨੂੰ ਪਸੰਦ ਆ, ਉਹਦੇ 'ਚ ਹੱਥ ਵਿੱਚ ਦੇਖ ਲੈਣੀ ਆ, ਕੋਈ ਜਾਂ ਪਾਇਆ ਹੋਇਆ ਦੇਖ ਲੈਣਾ, ਫਿਰ ਅਸੀਂ ਉਹ ਚੀਜ਼ ਲੈ ਕੇ ਆਉਣੀ ਆ।
ਵੀ ਇਹਦੇ ਜੱਚ ਰਿਹਾ, ਇਹਨੂੰ ਵੀਰ ਪਸੰਦ ਹੋਊਗਾ, ਹੋਰਾਂ ਨੂੰ ਵੀ ਪਸੰਦ ਆਊਗਾ?
ਜੱਚ ਰਿਹਾ। ਹਾਂਜੀ, ਹੋਰਾਂ ਨੂੰ ਵੀ ਪਸੰਦ ਆਊਗਾ। ਹਾਂਜੀ
ਅੱਛਾ ਮਾਤਾ ਜੀ, ਜਿੱਦਾਂ ਤੁਸੀਂ ਦਿੱਲੀ ਜਾਂਦੇ ਆ, ਇਹ ਦਿੱਲੀ ਦੇ ਜਿਹੜੇ ਵਪਾਰੀ ਆ ਉਹ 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 ਜਾਣਦੇ ਆ?
ਹਾਂਜੀ ਹਾਂਜੀ, ਸਾਰੇ ਸਾਰੇ ਜਾਣਦੇ ਨੇ ਜੀ ਹੁਣ ਮਾਤਾ ਜੀ ਮਾਤਾ ਜੀ ਹੁੰਦੀ ਆ।
ਅੱਛਾ ਜੀ, ਆਰਾਮ ਵਗੈਰਾ ਕਿੱਥੇ ਕਰਦੇ ਹੋ?
ਹਾਂਜੀ, ਆਰਾਮ ਇੱਥੇ ਹੀ ਕਰਦੇ ਆ ਜੀ। ਸਾਡਾ ਮੰਜਾ ਪਿਆ ਇੱਥੇ, ਡਾਲੀ ਦਾ ਸਮਾਨ ਇਕੱਠਾ ਕਰੀਦਾ, ਮੰਜਾ ਡਾਲੀ ਬੰਦ ਕਰਿਆ ਔਰ ਸੋ ਜਾਂਦੇ ਆ। ਸਾਡੇ ਗੁਰੂਆਂ ਨੇ ਜੰਗਲਾਂ ਦੇ ਵਿੱਚ ਆਰਾਮ ਕਰਿਆ, ਕੰਡਿਆਂ ਦੇ ਉੱਤੇ ਆਰਾਮ ਕਰਿਆ, ਅਸੀਂ ਤਾਂ ਫੇਰ ਵੀ ਬਿਸਤਰ ਲਾ ਕੇ ਸੌਂਦੇ ਆ।
ਬਿਲਕੁਲ ਜੀ, ਬਿਲਕੁਲ ਜੀ। ਜੇ ਹਸਬੈਂਡ ਵੀ ਸਹੀ ਨਾ ਨਾ ਹੋਵੇ ਜੀ, ਫਿਰ ਵੀ ਘਰ ਵਾਲੀ।
ਹਾਂਜੀ, ਮੇਰੇ ਹਸਬੈਂਡ ਨੇ ਬਹੁਤ ਸਾਥ ਦਿੱਤਾ ਮੇਰਾ, ਤਾਂ ਹੀ ਇੱਥੇ ਤੱਕ ਪਹੁੰਚੇ ਹਾਂ ਅਸੀਂ ਦੋਨੋਂ ਜਣੇ।
ਹਾਂਜੀ ਹਾਂਜੀ ਹਾਂਜੀ,
ਬਹੁਤ ਸਾਥ ਦਿੱਤਾ ਉਹਨਾਂ ਦਾ, ਮੈਂ ਸਾਥ ਦਿੱਤਾ, ਉਹਨਾਂ ਨੇ ਮੇਰਾ ਸਾਥ ਦਿੱਤਾ। ਇਹ ਬਿਮਾਰ ਹੋ ਗਈ ਸੀ, ਸੱਤ ਅੱਠ ਸਾਲ ਬਿਮਾਰ ਰਹੇ ਇਹ।
ਆਪ
ਆਪਣੀ ਬੇਟੀ ਨੂੰ ਜੀ ਐਨ ਐਮ ਕਰਾਈ, ਅੱਜ ਇਹ ਸਰਕਾਰੀ ਜੋਬ ਕਰ ਰਹੀ ਆ ਉਹ ਭਰਤਗੜ੍ਹ। ਵਾਹਿਗੁਰੂ ਕਿਰਪਾ ਕਰੇ, ਜੇ ਸਾਡੀ ਉਮਰ ਦੋ ਵੀਹ ਸਾਲ ਵੀ ਹੋਰ ਹੋਊਗੀ ਨਾ, ਅਸੀਂ ਇਹੋ ਜਿਹਾ ਹੀ ਹੋਵਾਂਗੇ।
ਕੀ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਮਾਤਾ ਜੀ?
ਹਾਂਜੀ ਠੀਕ ਹੈ।
ਤੁਹਾਡੇ ਚਿਹਰੇ ਤੇ ਸਕੂਨ ਬੜਾ।
ਅੱਛਾ ਜੀ, ਸਕੂਨ ਤਾਂ ਬਹੁਤ ਹੈ, ਸਮਾਨ ਵਿਕਦਾ ਵਧੀਆ।
ਹਾਂ, ਮੈਂ ਕਿਹਾ ਆ ਜਾ।
ਆ ਜਾ, ਆ ਜਾ ਪੁੱਤਰ, ਆ ਜਾ, ਆ ਜਾ।
ਹੋਰ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਪਰਮਜੀਤ ਕੌਰ।
ਪਰਮਜੀਤ ਕੌਰ।
ਹਾਂਜੀ, ਅਸੀਂ ਬਸੀ ਪਠਾਣਾ।
ਤੇ ਕਿੱਥੇ ਰਹਿੰਦੇ ਹੋ ਤੁਸੀਂ?
ਹਾਂਜੀ
ਤੇ ਇਹ ਇੱਧਰ ਤੁਸੀਂ ਬੈਗ ਰੱਖੇ ਹੋਏ ਮੈਂ ਵੇਖ ਰਿਹਾ ਹੈ। ਥੋੜਾ ਜਿਹਾ ਦੱਸੋ ਮਾਤਾ ਜੀ, ਜਿੱਦਾਂ ਸਾਡੀਆਂ ਵੀ ਮਾਵਾਂ ਘਰੇ ਹੁੰਦੀਆਂ, ਤੁਹਾਡੀ ਜਿੱਦਾਂ ਉਮਰ ਵੀ ਹੋ ਗਈ ਆ ਹਨਾ ਕਾਫੀ,
ਹਾਂਜੀ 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 ਹਾਂਜੀ, ਮੇਰੀ ਉਮਰ ਬਾਹਠ ਸਾਲ ਦੀ ਹੈ ਜੀ।
ਠੀਕ ਹੈ, ਤੇ ਫਿਰ ਵੀ ਤੁਸੀਂ ਘਰ ਵੀ ਸੰਭਾਲਦੇ ਹੋ ਤੇ ਇੱਧਰ ਤੁਸੀਂ ਕੰਮ ਵੀ ਦੇਖਦੇ ਹੋ।
ਫਿਰ ਹਾਂਜੀ, ਪੋਤੇ ਪੋਤੀਆਂ ਵੀ ਹੈ ਆ, ਪੋਤੇ ਪੋਤੀਆਂ ਵੀ ਸਾਂਭਦੇ ਆ, ਘਰ ਵੀ ਸੰਭਾਲਦੇ ਆ।
ਤੇ ਆਪਣਾ ਆਪਣਾ ਬਿਜ਼ਨਸ ਵੀ ਕਰਦੇ ਆ। ਇਹ ਇਹ ਮੇਰੇ ਹਸਬੈਂਡ ਨੇ ਜੀ।
ਅੱਛਾ, ਇਹ ਹਸਬੈਂਡ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਹਾਡੇ ਤੁਹਾਡੇ ਪਰਿਵਾਰ, ਤੁਹਾਡੇ ਬੇ- ਬੇਟਾ ਵਗੈਰਾ?
ਹਾਂ, ਬੇਟਾ ਮੇਰਾ ਬਾਹਰ ਗਿਆ ਹੋਇਆ ਜੀ ਇੱਕ।
ਅੱਛਾ ਜੀ।
ਇੱਕ ਆਪਣਾ ਕਰਦਾ ਵੀ ਘਰੇ ਕਰਦਾ ਜੀ, ਰੰਗ ਰੋਗਨ ਦਾ, ਕੋਠੀਆਂ ਠੇਕੇ ਤੇ ਲੈਂਦਾ ਜੀ।
ਅੱਛਾ ਜੀ।
ਹਾਂਜੀ, ਉਹ ਪੇਂਟਰ ਹੈ ਜੀ ਉਹ।
ਉਹ ਪੇਂਟਰ ਹੈ।
ਹਾਂਜੀ, ਵੱਡੇ ਮੇਲੇ ਹੁੰਦੇ ਨੇ, ਉਹ ਨਾਲ ਲਾਉਂਦਾ ਏ, ਆਪਣੇ ਖਿਡੌਣਿਆਂ ਦੀ ਦੁਕਾਨਾਂ ਲਾਉਂਦੇ ਆ, ਵੱਡੀਆਂ ਖਿਡੌਣੇ ਹੁੰਦੇ ਨੇ ਵੱਡੇ।
ਅੱਛਾ ਜੀ।
ਹਾਂਜੀ।
ਇਹ ਮਾਤਾ ਜੀ, ਤੁਸੀਂ ਮੇਲਿਆਂ ਤੇ ਹੀ ਲਾਉਂਦੇ ਹੋ ਜਾਂ ਵੈਸੇ ਵੀ ਕੋਈ ਪ-
ਵੈਸੇ ਨਹੀਂ ਜੀ, ਮੇਲਿਆਂ ਮੇਲਿਆਂ ਤੇ ਲਾਉਂਦੇ ਆ।
ਮੇਲਿਆਂ ਤੇ ਲਾਉਂਦੇ ਆ?
ਹਾਂਜੀ, ਗੁਰੂ ਕੀ ਲਾਹੌਰ ਹੋਇਆ, ਸਭਾ ਹੋਈਆਂ, ਫਤਿਹਗੜ੍ਹ ਸਾਹਿਬ ਤੇ ਬਸੋੜਾ ਸਾਹਿਬ, ਭੱਠਾ ਸਾਹਿਬ, ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਤੇ ਕੋਤਵਾਲੀ ਸਾਹਿਬ, ਮੋਰਿੰਡਾ, ਫਿਰ ਫਤਿਹਗੜ੍ਹ ਸਾਹਿਬ।
ਅੱਛਾ ਜੀ। ਜਿੱਦਾਂ ਹੁਣ ਇਹ ਜਿਹੜਾ ਸਮਾਨ ਤੁਸੀਂ ਖਰੀਦਿਆ ਹੋਇਆ ਫਿਰ?
ਹਾਂ, ਇਹ ਮੈਂ ਸਮਾਨ ਦਿੱਲੀ ਤੋਂ ਲੈ ਕੇ ਆਉਂਦੀ ਜੀ।
ਅੱਛਾ ਜੀ। ਫਿਰ ਜੇ ਦਿੱਲੀ
ਹਾਂਜੀ, ਫਿਰ ਪਟਿਆਲੇ ਤੋਂ ਲੈ ਕੇ ਆਉਂਦੀ। ਇਹ ਬਿਜ਼ਨਸ ਸੰਭਾਲਦੇ ਕਰਦੇ, ਮੈਂ ਸਮਾਨ ਲੈ ਕੇ ਆਉਂਦੀ ਜੀ ਦਿੱਲੀ ਤੋਂ, ਆਪ ਖਰੀਦ ਕੇ ਲੈ ਕੇ ਆਉਂਦੇ।
ਤੁਸੀਂ ਆਪ ਖਰੀਦਦੇ ਹੋ? ਅੱਛਾ ਜੀ।
ਹਾਂਜੀ।
ਇਹ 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 ਨਾਲ ਨਹੀਂ ਜਾਂਦੇ ਤੁਹਾਡੇ?
ਇੱਕ ਇੱਕ ਕਦੇ ਚਲੇ ਜਾਂਦੇ ਨੇ, ਨਹੀਂ ਮੈਂ ਇਕੱਲੀ ਜਾਂਦੀ ਹਾਂ।
ਅੱਛਾ ਜੀ।
ਹਾਂਜੀ।
ਇਹ ਤੁਸੀਂ ਇੰਨੇ ਮਤਲਬ ਕਿ ਐਕਸਪਰਟ ਹੋ ਗਏ ਹੈ
ਐਕਸਪਰਟ ਇੰਨੇ ਹੋ ਗਏ।
ਕਿ ਤੁਹਾਨੂੰ ਮਤਲਬ ਕਿ ਇਹ ਲੋਕਾਂ ਦਾ ਸਮਝ ਵੀ ਆ ਗਿਆ ਵੀ ਲੋਕੀ ਕਿਹੜੀ ਚੀਜ਼ ਪਸੰਦ ਕਰਦੇ ਆ।
ਕਿਹੜੀ ਚੀਜ਼ ਪਸੰਦ ਕਰਦੇ ਆ, ਹਾਂਜੀ, ਬੱਚੇ ਕਿਹੜੀ ਚੀਜ਼ ਪਸੰਦ ਕਰਦੇ।
ਅੱਛਾ ਜੀ।
ਜਿਸ ਤਰ੍ਹਾਂ ਇਹ ਚੈਨੀ ਬੈਗ ਆ, ਚੈਨੀ ਬੈਗ ਹੈ, ਸਾਰੇ ਚੈਨੀ ਬੈਗ ਇਹ ਸਾਰੇ ਚਾਈਨਾ ਤੋਂ ਆਉਂਦੇ ਨੇ, ਇਹ ਸਾਰੇ ਚਾਈਨਾ ਦੇ ਨੇ।
ਹਾਂਜੀ। ਹਾਂ ਹਾਂ। ਅੱਛਾ, ਚਾਈਨਾ ਦੇ ਹੈ?
ਹਾਂਜੀ, ਇਹ ਦਿੱਲੀ ਤੋਂ ਚਾਈਨਾ ਦੇ ਲੈ ਕੇ ਆਉਂਦੇ ਬੈਗ।
ਅੱਛਾ।
ਜਿਸ ਤਰ੍ਹਾਂ ਉਹ ਵੱਡੇ ਬੱਚਿਆਂ ਦੇ, ਵੱਡਿਆਂ ਦੇ ਆ, ਸਾਈਡ ਬੈਗ ਆ ਤੇ ਬੈਲਟ ਬੈਗ ਆ ਉੱਪਰਲੇ, ਇਹ ਸਾਰੇ ਦਿੱਲੀ ਤੋਂ ਆਏ ਹੋਏ ਨੇ।
ਅੱਛਾ। ਹਾਂ ਹਾਂ ਹਾਂ। ਹਾਂ। ਠੀਕ ਹੈ।
ਇਹ ਬੈਗ ਬੱਚਿਆਂ ਦੇ ਉੱਪਰ ਵਾਲੇ, ਇਹ ਸਾਰੇ ਦਿੱਲੀ ਤੋਂ।
ਠੀਕ ਹੈ। ਕੀ ਬਾਤ ਹੈ ਜੀ।
ਹਾਂਜੀ।
ਇਹ ਇਹ ਤੁਸੀਂ ਕਿੱਦਾਂ ਫਿਰ ਪਤਾ ਕਿੱਦਾਂ ਕਰਦੇ ਵੀ ਲੋਕਾਂ ਨੂੰ ਕਿਹੜਾ ਹੁਣ?
ਨਹੀਂ, ਮੈਂ ਗੱਡੀ ਜਾਂਦੀ ਜੀ, ਸਿੱਧਾ ਜਾਂਦੇ ਔਰ ਸਿੱਧਾ ਮਾਲ ਲੈ ਕੇ ਇੱਥੇ ਆ ਜਾਂਦੇ। ਹਾਂਜੀ।
ਮਾਤਾ ਜੀ, ਥੋੜ੍ਹਾ ਜਿਹਾ ਦੱਸੋ ਵੀ ਜਿੱਦਾਂ ਅ, ਤੁਸੀਂ ਮਾਲ ਲੈਣ ਜਾਂਦੇ ਹੋ, ਇਹ ਸਟਾਰਟਿੰਗ ਕਿੱਦਾਂ ਹੋਈ?
ਸਟਾਰਟਿੰਗ ਤਾਂ ਅਸੀਂ ਇਕੱਲੇ ਹੀ ਦੋਨੋਂ ਜਾਂਦੇ ਸੀ ਜੀ।
ਅੱਛਾ, ਮਾਲਕ ਤੀਵੀਂ।
ਹਾਂਜੀ, ਦੋਨੋਂ ਜਾਂਦੇ ਸੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਫਿਰ ਇਹ ਕਹਿੰਦੇ ਵੀ ਚੱਲ ਮੈਂ ਦੁਕਾਨ ਸਾਂਭਦਾ, ਪਰਮਜੀਤ ਤੂੰ ਜਾ ਦਿੱਲੀ ਤੇ ਸਮਾਨ ਲੈ ਕੇ ਆ।
ਅੱਛਾ ਜੀ।
ਮੈਂ ਆਪ ਚਲੀ ਜਾਂਦੀ ਸੀਗੀ। ਜਿਹੜੇ ਗਾਹਾਂ ਦੁਕਾਨ ਵਾਲੇ ਸੀ, ਅਸੀਂ ਦੋ ਦੁਕਾਨਾਂ ਤੇ, ਤਿੰਨ ਦੁਕਾਨਾਂ ਤੇ ਮਾਲ ਖਰੀਦਦੇ, ਉਹਨਾਂ ਨੂੰ ਪਹਿਲਾਂ ਫੋਨ ਕਰ ਦਈਦਾ ਬਈ ਬਾਈ ਅਸੀਂ ਦੁਕਾਨ ਮਾਲ ਲੈ ਕੇ ਜਾਣਾ, ਆਓ ਮਾਲ ਸਾਡਾ ਹੋਣਾ ਚਾਹੀਦਾ ਮੂਹਰੇ। ਉਹਨਾਂ ਨੇ ਜਦੇ ਥੈਲਿਆਂ 'ਚ ਪਾਉਣਾ, ਵਾਪਸ ਮੈਨੂੰ ਸਟੇਸ਼ਨ ਤੇ ਛੱਡ ਜਾਣਾ।
ਹੁਣ ਠੀਕ ਹੈ।
ਸਟੇਸ਼ਨ ਤੋਂ ਮੈਂ ਗੱਡੀ ਬੈਠਣਾ, ਬਸੀ ਆ ਜਾਣਾ, ਸਰਹੰਦ ਬਸੀ।
ਇਹ ਮਾਤਾ ਜੀ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਇਹ ਉਹਨਾਂ ਮੁੰਡਿਆਂ ਨੂੰ ਪਸੰਦ ਆਉਂਗੇ, ਇਹ ਕੁੜੀਆਂ ਨੂੰ ਇਹ ਆ ਪਸੰਦ ਆਊਗੀ?
ਹਾਂਜੀ। ਮੁੰਡਿਆਂ ਦੀ ਉਹ ਚੁਆਇਸ ਆ ਜੀ, ਉਹ ਸਾਰੀ ਚੁਆਇਸ ਮੁੰਡਿਆਂ ਦੀ ਆ।
ਅੱਛਾ। ਇਹ ਤੁਹਾਨੂੰ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਦੇਖ ਲੈਂਦੇ ਨੇ, ਅਸੀਂ ਟੀਵੀਆਂ ਦੇ ਵਿੱਚ ਦੇਖਦੇ, ਫਿਰ ਜਿਸ ਤਰ੍ਹਾਂ ਬੱਚੇ ਪਾਉਂਦੇ, ਬੱਚਿਆਂ ਦਾ ਪਾਇਆ ਹੋਇਆ ਚੀਜ਼ਾਂ ਦੇਖਦੇ ਆ ਵੀ ਆਹ ਚੀਜ਼ ਬੱਚੇ ਨੂੰ ਪਸੰਦ ਆ, ਬੇਟਾ ਏ ਕੋਈ ਬੇਟੀ ਆ, ਆਹ ਚੀਜ਼ ਉਹਨਾਂ ਨੂੰ ਪਸੰਦ ਆ, ਉਹ ਚੀਜ਼ ਲੈ ਕੇ ਆਉਣੀ ਆ ਅਸੀਂ।
ਹਾਂ, ਅੱਛਾ, ਤੁਸੀਂ ਜਿੱਦਾਂ ਹੁਣ ਮੋਟਰਸਾਈਕਲ ਤੇ ਕੋਈ ਜਾ ਰਿਹਾ, ਕੋਈ ਜਵਾਕ, ਕੋਈ ਮੁੰਡਾ ਗੱਭਰੂ
ਹਾਂਜੀ ਹਾਂਜੀ। ਉਹਦੇ ਉਹਦੇ 'ਚ ਹੱਥ ਵਿੱਚ ਦੇਖ ਲੈਣੀ ਆ, ਕੋਈ ਜਾਂ ਪਾਇਆ ਹੋਇਆ ਦੇਖ ਲੈਣਾ, ਫਿਰ ਅਸੀਂ ਉਹ ਚੀਜ਼ ਲੈ ਕੇ ਆਉਣੀ ਆ, ਜੱਚ ਰਿਹਾ।
ਵੀ ਇਹਦੇ ਜੱਚ ਰਿਹਾ, ਇਹਨੂੰ ਵੀਰ ਪਸੰਦ ਹੋਊਗਾ, ਹੋਰਾਂ ਨੂੰ ਵੀ ਪਸੰਦ ਆਊਗਾ।
ਹਾਂਜੀ, ਹੋਰਾਂ ਨੂੰ ਵੀ ਪਸੰਦ ਆਊਗਾ।
ਅੱਛਾ ਜੀ, ਕੀ ਬਾਤ ਹੈ ਜੀ।
ਹਾਂਜੀ। ਅਸੀਂ ਵੀਰ ਜੀ ਦੁਕਾਨ ਕਰੀ ਆ, ਅਸੀਂ ਪਹਿਲੇ ਦੁਕਾਨ ਕਰੀ ਸੀ ਕੱਪੜੇ ਦੀ, ਸਾਡੀ ਚੱਲੀ ਨਹੀਂ ਕੱਪੜੇ ਦੀ ਦੁਕਾਨ, ਅਸੀਂ ਘਰ ਵਿੱਚ ਕਰੀ ਸੀ ਉੱਥੇ ਬਸੀ ਪਠਾਣਾ ਸ਼ਹਿਰ ਵਿੱਚ ਕਰੀ ਸੀ। ਲੋਕ ਉਧਾਰ ਲੈ ਗਏ, ਵਾਪਸ ਨਹੀਂ ਦਿੱਤਾ ਕਿਸੇ ਨੇ।
ਹਾਂ,
ਫਿਰ ਅਸੀਂ ਸਭਾ ਲਾਈ, ਸਭਾ 'ਚ ਸਾਡਾ ਕੁਛ ਪੈਸਾ ਪੂਰਾ ਹੋਇਆ। ਫਿਰ ਅਸੀਂ ਗੁਰੂ ਕੀ ਲਾਹੌਰ ਲਾਈ, ਬਾਬਾ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਗੁਰੂ ਕੀ ਲਾਹੌਰ, ਫਿਰ ਸਾਡਾ ਸਾਰਾ ਪੈਸਾ ਪੂਰਾ ਹੋ ਗਿਆ।
ਅੱਛਾ ਜੀ, ਗੁਰੂ ਕੀ ਲਾਹੌਰ।
ਉਸ ਤੋਂ ਬਾਅਦ ਅਸੀਂ ਕੱਪੜਾ ਵੀ ਪਾਇਆ, ਅਸੀਂ ਬੈਗ ਵੀ ਪਾਏ।
ਅੱਛਾ ਜੀ, ਤੇ ਚੱਲ ਚੱਲ ਪਿਆ ਹੈ ਪਹਿਲਾਂ ਜਦ।
ਉਸ ਤੋਂ ਬਾਅਦ ਸਾਡਾ ਕੰਮ ਚੱਲਿਆ। ਤਿੰਨ ਸਾਲ ਤਿੰਨ ਸਾਲ ਹੋ ਗਏ ਸਾਨੂੰ ਕੰਮ ਕਰਦੇ।
ਅੱਛਾ ਜੀ,
ਹਾਂਜੀ, ਹਰ ਚੀਜ਼ ਆ ਸਾਡੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ,
ਕੀ ਬਾਤ ਹੈ। ਔਰ ਵਾਹਿਗੁਰੂ ਦੀ ਕਿਰਪਾ ਤੇ ਤੁਹਾਡੇ ਚਿਹਰੇ ਦੀ ਮੁਸਕਾਨ ਨਾ ਦੱਸ ਰਹੀ ਆ, ਹਨਾ ਹਨਾ, ਕਿਰਪਾ, ਚਲੋ ਕਿਰਪਾ ਬਣੀ ਰਹੇ ਜੀ ਵਾਹਿਗੁਰੂ ਪਰਮਾਤਮਾ।
ਵਾਹਿਗੁਰੂ ਦੀ ਕਿਰਪਾ ਜੀ। ਹਾਂਜੀ, ਬਣੀ ਰਹੇ।
ਤੁਸੀਂ ਉਂਝ ਵੀ ਚਲੋ ਮਾਇਆ ਦੇ ਤੌਰ ਤੇ ਉਂਝ ਵੀ ਮੈਨੂੰ ਬੜੇ ਤੁਹਾਡਾ ਸੁਭਾਅ ਮੈਨੂੰ ਦੇਖ ਕੇ ਹੀ ਲੱਗ ਗਿਆ, ਮੈਂ ਕਿ ਬੜੀ ਸੰਤੁਸ਼ਟੀ ਮਾਤਾ ਦੇ ਚਿਹਰੇ ਤੇ ਹੈ।
ਖੁਸ਼ ਹੈ, ਖੁਸ਼ ਹੈ ਹਮੇਸ਼ਾ, ਬਸ ਇਹੀ ਆ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਪਰਿਵਾਰ। ਠੀਕ ਹੈ ਮਾਤਾ ਜੀ, ਥੋੜ੍ਹਾ ਜਿਹਾ ਫਿਰ ਵੀ ਦੱਸੋ ਸਾਨੂੰ, ਜਿੱਦਾਂ ਨਵੇਂ ਬੱਚੇ ਆ ਘਬਰਾਉਂਦੇ ਬੜਾ ਵੀ ਜਿੱਦਾਂ ਨਾ ਬਿਜ਼ਨਸ ਕਰਨ ਨੂੰ ਘਬਰਾਉਂਦੇ ਆ, ਉਹ ਕਹਿੰਦੇ ਵੀ ਸਾਨੂੰ ਕੋਈ ਨੌਕਰੀ ਮਿਲ ਜੇ, ਵੀ ਜਿੱਦਾਂ ਹੁਣ ਆਮ ਅਸੀਂ
ਹਾਂਜੀ, ਅੰਗ ਸੰਗ। ਹਾਂਜੀ। ਨਹੀਂ, ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ, ਦੇਖੋ ਅਸੀਂ ਬਜ਼ੁਰਗ ਹੋ ਕੇ ਬਿਜ਼ਨਸ ਕਰਦੇ ਹਾਂ, ਬੱਚੇ ਵਿਹਲੇ ਨਾ ਫਿਰਨ, ਘਬਰਾਉਣ ਨਾ, ਉਹਨਾਂ ਨੂੰ ਬਿਜ਼ਨਸ ਕਰਨਾ ਚਾਹੀਦਾ ਕੋਈ ਨਾ ਕੋਈ। ਮੇਰਾ ਇਹੀ ਸੰਦੇਸ਼ ਆ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਬੇਟਾ ਫਿਰੋ ਨਾ, ਵੀ ਜਿੰਨਾ ਚਾਹੇ ਥੋੜ੍ਹਾ ਹੈ, ਥੋੜ੍ਹੇ 'ਚ ਚਾਹੇ ਬੂੰਦ ਬੂੰਦ ਨਾਲ ਤਲਾਅ ਭਰਦਾ, ਥੋੜ੍ਹਾ ਹੈ ਚਾਹੇ ਥੋੜ੍ਹਾ ਪਾ ਲਓ, ਥੋੜ੍ਹੇ ਤੇ ਵੀ ਸ਼ੁਰੂਆਤ ਕਰੋ, ਹੌਸਲਾ ਨਾ ਹਾਰੋ।
ਜੀ ਵੀ ਸ਼ੁਰੂਆਤ ਸ਼ੁਰੂਆਤ ਕਰੋ, ਹਾਂ ਸ਼ੁਰੂਆਤ ਕਰੋ ਇੱਕ ਵਾਰੀ। ਠੀਕ ਹੈ ਜੀ। ਅੱਛਾ ਮਾਤਾ ਜੀ, ਜਿੱਦਾਂ ਤੁਸੀਂ ਦਿੱਲੀ ਜਾਂਦੇ ਆ ਤੇ ਦਿੱਲੀ ਦੇ ਜਿਹੜੇ ਵਪਾਰੀ ਆ ਉਹ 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 ਜਾਣਦੇ ਆ?
ਹਾਂਜੀ ਹਾਂਜੀ ਹਾਂਜੀ, ਸਾਰੇ ਸਾਰੇ ਜਾਣਦੇ ਨੇ ਜੀ ਹੁਣ। ਮਾਤਾ ਜੀ ਮਾਤਾ ਜੀ ਹੁੰਦੀ ਆ, ਮਾਤਾ ਜੀ ਮਾਤਾ ਜੀ ਮਾਤਾ ਜੀ।
ਅੱਛਾ ਜੀ,
ਜਦ ਵੀ ਆਉਣ ਜਾਣਾ, ਪਹਿਲੇ ਚਾਹ ਆਉਂਦੀ, ਪਾਣੀ ਆਉਂਦਾ ਪਹਿਲੇ, ਫਿਰ ਚਾਹ ਆਉਂਦੀ, ਫਿਰ ਮਾਤਾ ਜੀ ਨੂੰ ਕੁਰਸੀ ਬੈਠੋ, ਚਾਹ ਪੀਓ, ਫਿਰ ਤੁਹਾਡਾ ਸਮਾਨ ਦੱਸੋ।
ਅੱਛਾ ਜੀ,
ਫਿਰ ਉਹਨਾਂ ਨੇ ਮੂਹਰੇ ਪਰਚੀ ਰੱਖ ਦੇਣੀ ਹੈ, ਪੁੱਤਰ ਆਹ ਸਮਾਨ ਚਾਹੀਦਾ, ਉਹਨਾਂ ਨੇ ਜਦੇ ਥੈਲੇ 'ਚ ਚਵਾ ਦੇਣਾ।
ਕੀ ਬਾਤ ਹੈ ਜੀ। ਮਾਤਾ ਜੀ ਥੋੜ੍ਹਾ ਫਿਰ ਵੀ ਦੱਸੋ ਵੀ ਜਿੱਦਾਂ ਇਹ ਜਦੋਂ ਤੁਸੀਂ ਪਹਿਲਾ ਸਟੈਪ ਚੁੱਕਿਆ, ਜਦੋਂ ਪਹਿਲਾਂ ਤੁਸੀਂ ਕਿਹਾ ਵੀ ਘਰ 'ਚ
ਹਾਂਜੀ। ਨਹੀਂ ਜੀ, ਮੈਂ ਅਸੀਂ ਸਟੈਪ ਚੱਕਿਆ ਨਹੀਂ ਸੀਗਾ, ਅਸੀਂ ਦੁਕਾਨ ਪਾਈ ਸੀ ਘਰ, ਤੁਹਾਨੂੰ ਦੱਸਦੀ ਹਾਂ, ਕੱਪੜੇ ਦੀ ਦੁਕਾਨ ਪਾਈ ਸੀ, ਰੈਡੀਮੇਡ ਦੀ ਵੀ, ਦੂਸਰੀ ਵੀ ਪਾਈ ਸੀ।
ਹਾਂ ਹਾਂਜੀ ਹਾਂਜੀ ਹਾਂਜੀ, ਅੱਛਾ ਜੀ।
ਸਾਡਾ ਉਧਾਰ ਹੋਇਆ, ਫਿਰ ਅਸੀਂ
ਮਾ ਮਾਤਾ ਜੀ ਮੈਨੂੰ ਥੋੜ੍ਹਾ ਦੱਸੋ, ਜਿਹੜਾ ਮਾਲ ਪਾਇਆ ਸੀ ਤੁਸੀਂ ਇੱਕਦਮ ਪਾ ਲਿਆ ਸੀ, ਜ਼ਿਆਦਾ ਮਾਲ ਪਾ ਲਿਆ ਸੀ?
ਹਾਂਜੀ ਇੱਕਦਮ ਪਾ ਲਿਆ ਸੀ ਜ਼ਿਆਦਾ, ਪੰਜ ਲੱਖ ਦਾ ਮਾਲ ਪਾਇਆ ਇੱਕਦਮ, ਪੰਜ ਲੱਖ ਦਾ ਮਾਲ ਪਾ ਕੇ।
ਅੱਛਾ, ਬੱਲੇ ਬੱਲੇ। ਤੇ ਤਜਰਬਾ ਸੀ ਨਹੀਂ ਕੋਈ?
ਤਜਰਬਾ ਹੈਗਾ ਸੀ, ਪਹਿਲੇ ਵੀ ਪਾਪਾ ਜੀ ਉਹਨੀ ਵੇਚਦੇ ਸੀ, ਅਸੀਂ ਹਿਮਾਚਲ ਵਿੱਚ ਰਹਿੰਦੇ ਸੀ, ਤਜਰਬਾ ਹੈ ਸੀ ਬੇਟਾ।
ਅੱਛਾ ਜੀ। ਅੱਛਾ ਅੱਛਾ ਜੀ। ਤੁਹਾਡੇ ਪੇਕੇ?
ਨਾ, ਸਹੁਰੇ ਸਹੁਰਾ ਸਾਹਿਬ ਵੇਚਦੇ ਸੀ, ਉਹ ਹਿਮਾਚਲ 'ਚ ਰਹਿੰਦੇ ਸੀ, ਬਿਲਾਸਪੁਰ।
ਅੱਛਾ, ਸਹੁਰੇ, ਠੀਕ ਹੈ ਜੀ। ਅੱਛਾ ਅੱਛਾ ਜੀ।
ਹਾਂਜੀ, ਪਹਿਲਾਂ ਮੈਂ ਵੀ ਰਹੀ ਉੱਥੇ ਪੰਦਰਾਂ ਸਾਲ, ਵੱਡੀ ਦੁਕਾਨ ਸੀ ਸਾਡੀ, ਪੰਦਰਾਂ ਸੋਲਾਂ ਲੱਖ ਦੀ ਵੱਡੀ ਕੱਪੜੇ ਦੀ ਦੁਕਾਨ ਸੀ ਸਾਡੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜਾਣੀ ਕਿ ਲਾਲਿਆਂ ਵਾਲਾ ਕੰਮ ਕੀਤਾ ਪਹਿਲਾਂ ਤੇ ਹੀ, ਸ਼ੁਰੂ ਤੇ ਹੀ ਲਾਲਿਆਂ ਵਾਲਾ ਪਾਪੇ ਵਾਲਾ ਕੰਮ ਰਿਹਾ ਸਾਡਾ।
ਤੇ ਚਲੋ ਫਿਰ ਹਾਲਾਤ ਇਦਾਂ ਦੇ। ਠੀਕ ਹੈ। ਠੀਕ ਹੈ, ਠੀਕ। ਠੀਕ ਹੈ ਜੀ।
ਗੁਰੂ ਜੀ ਨੇ ਕਿਰਪਾ ਵੀ ਬਹੁਤ ਰੱਖੀ ਆ। ਉਸ ਤੋਂ ਬਾਅਦ
ਫਿਰ ਪੰਜ ਲੱਖ ਦਾ ਜਦੋਂ ਮਾਲ ਪਾ ਲਿਆ, ਲੋਕੀ ਉਧਾਰ ਲੈ ਗਏ।
ਫਿਰ ਉਹ ਫਿਰ ਉਧਾਰ ਲੈ ਗਏ, ਫਿਰ ਉਸ ਤੋਂ ਬਾਅਦ ਲੋਕ ਲਾ ਦਿੱਤਾ, ਫਿਰ ਸਾਨੂੰ ਦਿਲ ਟੁੱਟ ਗਿਆ।
ਹਾਂ। ਅੱਛਾ ਜੀ। ਦਿਲ ਦਿਲ ਟੁੱਟ ਗਿਆ ਤੁਹਾਡਾ? ਅੱਛਾ ਜੀ। ਤੁਸੀਂ ਤੁਸੀਂ ਕਿਹਾ, ਤੁਸੀਂ ਲੋਕਾਂ ਨੂੰ ਕਿਹਾ ਨਾ ਵੀ ਤੁਸੀਂ ਪੈਸੇ ਮੋੜੋ ਸਾਡੇ ਵੀ?
ਫਿਰ ਉਸ ਤੋਂ ਬਾਅਦ ਕਿਹਾ ਬਹੁਤ ਲੋਕਾਂ ਨੂੰ, ਜਾਂਦੇ ਵੀ ਰਹੇ, ਨਹੀਂ ਦਿੱਤੇ, ਹੈ ਨਹੀਂ, ਅੱਜ ਨਹੀਂ ਹੈਗੇ, ਸਵੇਰੇ ਆਇਓ, ਕੱਲ੍ਹ ਨੂੰ ਆਇਓ, ਪਰਸੋਂ ਨੂੰ ਆਇਓ, ਐਦਾਂ ਲੋਕ ਜਵਾਬ ਦਿੰਦੇ ਰਹੇ।
ਹਾਂ ਹਾਂ।
ਫਿਰ ਉਸ ਤੋਂ ਬਾਅਦ ਅਸੀਂ ਜਿੰਦਾ ਲਾ ਦਿੱਤਾ, ਉਹ ਬਾਬਾ ਜੀ ਨੇ ਉਧਰ ਹੀ ਨਿਹੰਗ ਸਿੰਘ ਬਾਬਾ ਜੀ ਨੇ, ਉਹ ਸਾਨੂੰ ਨਾਲ ਲੈ ਗਏ।
ਕਿੱਥੇ? ਅੱਛਾ ਜੀ। ਜੇ ਇੱਥੇ ਇੱਥੇ ਤਾਂ ਨਹੀਂ ਹੈਗੇ?
ਇੱਥੇ ਹੀ ਨੇ, ਉਹ ਕੋਲੇ ਹੀ ਨੇ ਜੀ, ਪਰੇ ਨੇ। ਨਿਹੰਗ ਸਿੰਘ ਬਾਬਾ ਜੀ ਨੇ ਉਹ ਕਹਿੰਦੇ ਵੀ ਚਲੋ ਭਾਈ ਤੁਸੀਂ ਜਿੰਦਾ ਨਾ ਲਾਓ ਦੁਕਾਨ ਨੂੰ, ਕੱਪੜਾ ਪਾਓ, ਚਲੋ ਗੁਰੂ ਕੀ ਲਾਹੌਰ ਚੱਲੀਏ, ਬਾਬਾ ਜੀ ਦੇ ਵਿਆਹ ਚੱਲੀਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਬਾਬਾ ਜੀ ਦੇ ਵਿਆਹ ਚਲੇ ਗਏ, ਉਹਨਾਂ ਦੀ ਗੱਡੀ ਵਿੱਚ ਪਾ ਕੇ ਮਾਲ, ਸਾਡੇ ਕੋਲ ਕੁਛ ਨਹੀਂ ਸੀਗਾ।
ਅੱਛਾ ਜੀ।
ਵਾਹਿਗੁਰੂ ਨੇ ਕਿਰਪਾ ਬਹੁਤ ਵੱਡੀ ਕੀਤੀ ਆ। ਉਸ ਤੋਂ ਬਾਅਦ ਦੁਕਾਨ ਛੱਡਤੀ, ਅਸੀਂ ਮੇਲਿਆਂ ਚ ਲਾਉਣ ਲੱਗ ਗਏ।
ਠੀਕ ਹੈ। ਮੇਲਾ।
ਗਰੀਬੀ ਬਹੁਤ ਸੀ, ਉਸ ਤੋਂ ਬਾਅਦ ਗਰੀਬੀ ਗਰੀਬੀ ਬਹੁਤ ਸੀ।
ਠੀਕ ਹੈ।
ਅਸੀਂ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕੋਈ ਜਾਂਦਾ ਸੀ ਨਾ ਵੀ ਅਸੀਂ ਫਲਾਣੇ ਥਾਂ ਜਾ ਆਏ, ਅਸੀਂ ਫਲਾਣੇ ਥਾਂ ਦਰਸ਼ਨ ਕਰਿਆ ਆਏ, ਮੈਂ ਕਹਿਣਾ ਗੁਰੂ ਤੇਗ ਬਾਬਾ ਜੀ ਕਦੇ ਸਾਨੂੰ ਵੀ ਦਰਸ਼ਨ ਕਰਾਉਂਗੇ, ਕਦੇ ਸਾਨੂੰ ਵੀ ਦਰਸ਼ਨ ਕਰਾਉਂਗੇ, ਫਲਾਣੇ ਥਾਂ ਗਏ ਆ, ਫਲਾਣੇ ਥਾਂ ਗਏ ਆ, ਕਦੇ ਅਸੀਂ ਵੀ ਕਿਤੇ ਜਾਵਾਂਗੇ।
ਅੱਛਾ ਜੀ। ਹਾਂ ਹਾਂ।
ਸੌ ਰੁਪਏ ਦੇ ਬੇਟਾ। ਹਾਂਜੀ, ਫਿਰ ਅਸੀਂ ਅਰਦਾਸ ਕੀਤੀ ਮੈਂ, ਫਿਰ ਬਾਬਾ ਜੀ ਨੇ ਸਾਡੀ ਸੁਣੀ, ਟੈਂਪੂ ਮਿਲਿਆ, ਅਸੀਂ ਸਾਰੇ ਜਾ ਆਏ।
ਤੁਸੀਂ ਅਰਦਾਸ। ਅੱਛਾ ਜੀ।
ਜਿਹੜਾ ਧਾਮ ਕਦੇ ਦੇਖਿਆ ਨਹੀਂ, ਜਿਹੜਾ ਗੁਰਦੁਆਰਾ ਕਦੇ ਦੇਖਿਆ ਨਹੀਂ, ਉਸ ਗੁਰਦੁਆਰੇ ਜਾਏ। ਦੋ ਸਾਲ ਹੋ ਗਏ ਸਾਨੂੰ ਚੱਕਰਵਰਤੀ ਬਣਦਿਆਂ ਨੂੰ। ਸਾਨੂੰ ਕਮਾਈ ਵੀ ਦਿੱਤੀ ਗੁਰੂ ਜੀ ਨੇ, ਸਾਨੂੰ ਪੈਸਾ ਵੀ ਦਿੱਤਾ, ਸਾਨੂੰ ਉਹ ਵੀ ਦਿੱਤੀ ਹੈ, ਯਾਤਰਾ ਵੀ ਦਿੱਤੀ, ਸਾਨੂੰ ਸੇਵਾ ਵੀ ਦਿੱਤੀ।
ਯਾਤਰਾ ਵੀ ਦਿੱਤੀ ਵੀ ਜਿਹੜੀ ਜਿਹੜੀ ਸੇਵਾ।
ਪਹਿਲਾਂ ਚਲੇ ਜਾਣਾ, ਜਾ ਕੇ ਸੇਵਾ ਕਰਾਉਣੀ ਹੈ, ਜਗ੍ਹਾ ਵੀ ਵਧੀਆ ਮਿਲ ਜਾਂਦੀ ਹੈ ਔਰ ਸੇਵਾ ਵੀ ਕਰਾਉਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂ ਮਾਤਾ ਜੀ, ਇਹ ਇਹ ਜ਼ਰੂਰ ਦੱਸੋ ਮਾਤਾ ਜੀ, ਜਿੱਦਾਂ ਤੁਸੀਂ ਜਗ੍ਹਾ ਦਾ ਨਾਮ ਲਿਆ ਹਨਾ, ਇਹ ਵੀ ਹੁੰਦਾ ਵੀ ਜਗ੍ਹਾ ਵੀ ਠੀਕ ਮਿਲਣੀ ਚਾਹੀਦੀ ਵੀ ਜਿ-
ਵਾਹਿਗੁਰੂ ਦੀ ਕਿਰਪਾ ਬਹੁਤ ਆ। ਨੂੰ ਬਾਬਾ ਜੀ ਦੀ ਇਹ ਸੀ ਮਿਹਰ ਆ, ਜਿੱਥੇ ਅਸੀਂ ਖੜ ਜਾਈਏ ਉੱਥੇ ਸਾਨੂੰ ਸਭ ਕੁਛ ਆ, ਜਗ੍ਹਾ ਮਿਲ ਜਾਂਦੀ ਆ।
ਉੱਥੇ ਜਗ੍ਹਾ ਮਿਲ ਜਾਂਦੀ ਜੀ।
ਹਾਂ, ਬਹੁਤ ਕੁਛ ਦਿੱਤਾ ਆ ਮਾਲਕ ਨੇ, ਬਹੁਤ ਕੁਛ ਜੀ। ਪਾਠ ਕਰੀਦਾ, ਨਿਤਨੇਮ ਕਰੀਦਾ ਸੁਬਾਹ ਸ਼ਾਮ। ਹਾਂਜੀ, ਦੁਪਹਿਰ ਨੂੰ ਵੀ ਆਪਣੀ ਬਾਣੀ ਲਾ ਕੇ ਬਹਿ ਜਾਂਦੇ ਆ। ਜੇ ਗਾਹਕ ਆਉਂਦੇ ਨੇ ਨਾ, ਸੁਖਮਨੀ ਸਾਹਿਬ ਲਾ ਲੈਂਦੇ ਆ ਫੋਨ ਵਿੱਚ।
ਠੀਕ ਹੈ ਜੀ। ਤੇ ਮਾਤਾ ਜੀ ਫਿਰ ਜਿੱਦਾਂ ਤੁਸੀਂ ਜਾਂਦੇ ਹੋ ਮੇਲੇ, ਹੁਣ ਜਿੱਦਾਂ ਇੱਥੇ ਆਏ ਹੋਏ ਹੋ, ਫਿਰ ਆਰਾਮ ਵਗੈਰਾ ਕਿੱਥੇ ਕਰਦੇ ਹੋ?
ਹਾਂਜੀ, ਆਰਾਮ ਇੱਥੇ ਹੀ ਕਰਦੇ ਆ ਜੀ। ਸਾਡਾ ਮੰਜਾ ਪਿਆ ਇੱਥੇ, ਡਾਲੀ ਦਾ ਸਮਾਨ ਇਕੱਠਾ ਕਰੀਦਾ, ਮੰਜਾ ਡਾਲੀ ਬੰਦ ਕਰਿਆ ਔਰ ਸੋ ਜਾਂਦੇ ਆ।
ਸੋ ਗਏ।
ਸਾਡੇ ਗੁਰੂਆਂ ਨੇ ਜੰਗਲਾਂ ਦੇ ਵਿੱਚ ਆਰਾਮ ਕਰਿਆ, ਕੰਡਿਆਂ ਦੇ ਉੱਤੇ ਆਰਾਮ ਕਰਿਆ।
ਬਿਲਕੁਲ ਜੀ, ਬਿਲਕੁਲ ਜੀ,
ਅਸੀਂ ਤਾਂ ਫੇਰ ਵੀ ਬਿਸਤਰ ਲਾ ਕੇ ਸੌਂਦੇ ਆ।
ਹਾਂ ਸਹੀ ਹੈ ਜੀ, ਬਿਲਕੁਲ। ਮਾਛੀਵਾੜੇ ਦੇਖ ਲਓ।
ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪੱਤੇ ਖਾ ਕੇ ਗੁਜ਼ਾਰਾ ਕਰਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਜ ਤਾਂ ਫੇਰ ਲੰਗਰ ਸਾਨੂੰ ਵਧੀਆ ਮਿਲਦੇ ਨੇ ਗੁਰੂ ਦੇ ਘਰ ਤੋਂ।
ਹਾਂਜੀ। ਓਕੇ, ਮੈਨੂੰ ਚੇਤਾ ਆ ਗਿਆ, ਕਹਿੰਦੇ ਨਾ ਨਾਦਰ ਇੱਕ ਵਾਰੀ ਪੁੱਛਦਾ ਜ਼ਕਰੀਆ ਖਾਨ ਨੂੰ ਵੀ ਇਹ ਖਾਂਦੇ ਕੀ ਆ।
ਹਾਂਜੀ ਹਾਂਜੀ
ਜ਼ਕਰੀਆ ਖਾਨ ਇੱਥੇ ਬਾਈ ਹਜ਼ਾਰ ਜਿਹੜੀਆਂ ਬੇਟੀਆਂ ਸੀਗੀਆਂ ਭਾਰਤ ਦੀਆਂ, ਉਹ ਲੈ ਗਿਆ ਸੀਗਾ ਦਿੱਲੀ ਤੋਂ, ਈਰਾਨ ਨੂੰ ਜਾ ਰਿਹਾ ਸੀਗਾ, ਰਸਤੇ 'ਚ ਬਾਬਾ ਦੀਪ ਸਿੰਘ ਜੀ ਨੇ, ਨਵਾਬ ਕਪੂਰ ਸਿੰਘ ਜੀ ਨੇ ਉਹ ਸਾਰਾ ਲੁੱਟ ਲਿਆ ਉਹਦਾ, ਹਨਾ।
ਹਾਂਜੀ ਦਿੱਲੀ ਤੋਂ। ਹਾਂਜੀ, ਸਾਰਾ ਲੁੱਟ ਲਿਆ। ਹਾਂਜੀ, ਇਹ ਕੌਣ ਹੈ
ਉਹ ਕਹਿੰਦਾ ਵੀ ਇਹ ਹੈ ਕੌਣ ਇਹ, ਵੀ ਮੈਂ ਈਰਾਨ ਤੋਂ ਆ ਗਿਆ, ਦਿੱਲੀ ਤੱਕ ਪਹੁੰਚ ਗਿਆ, ਕਿਸੇ ਨੇ ਨਹੀਂ ਮੈਨੂੰ ਛੇੜਿਆ, ਕਿਸੇ ਦੀ ਹਿੰਮਤ ਨਹੀਂ ਪਈ।
ਕਹਿੰਦੇ? ਹਾਂ, ਬਾਬਾ ਦੀਪ ਸਿੰਘ ਕਹਿੰਦੇ ਅਸੀਂ ਇੱਕ ਮੁੱਠ ਛੋਲਿਆਂ ਨਹੀਂ ਖਾਂਦੇ ਆ, ਵੱਡੇ ਵੱਡੇ ਪਹਾੜ ਢਾ ਦਿੰਦੇ, ਹਾਥੀ ਉਹ ਕਰ ਦਿੰਦੇ ਆ।
ਹਾਂਜੀ, ਵੱਡੇ ਵੱਡੇ ਹਾਥੀਆਂ ਹੱਥ। ਹਾਂਜੀ, ਹਾਂ,
ਉਹ ਸਿੰਘ ਸੀਗੇ, ਅਸਲੀ ਸਿੰਘ ਸੀ ਉਹ, ਉਹ ਅਸਲੀ ਸਿੰਘ ਨੇ।
ਹਾਂਜੀ,
ਅਸੀਂ ਤਾਂ ਹੁਣ ਸੱਤੀ ਚੀਜ਼ਾਂ ਖਾਂਦੇ ਆ, ਅਸੀਂ ਫੇਰ ਵੀ ਆਪਣੇ ਆਪ ਨੂੰ ਸਿੰਘ ਕਹਾਉਂਦੇ ਆ।
ਹਾਂਜੀ, ਹਾਂ
ਉਹਨਾਂ ਦੀ ਰੀਸ ਨਹੀਂ ਕਰ ਸਕਦੇ ਅਸੀਂ, ਕਿਉਂ ਨਹੀਂ ਰੀਸ ਕਰ ਸਕਦੇ?
ਜੀ,
ਅਸੀਂ ਪੂਰੇ ਸਿੰਘ, ਅਸੀਂ ਵੀ ਨਹੀਂ ਰੀਸ ਕਰ ਸਕਦੇ ਉਹਨਾਂ ਦੀ, ਤੇ ਉਹਨਾਂ ਦੀ ਤਾਂ ਚਰਨਾਂ ਦੀ ਧੂੜ ਆ ਅਸੀਂ।
ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਮਾਤਾ, ਇੱਕ ਚੀਜ਼ ਦੱਸੋ ਮੈਨੂੰ, ਜਿੱਦਾਂ ਹੁਣ ਤੁਸੀਂ, ਤੁਹਾਡੀ ਵੀ ਉਮਰ ਕਾਫੀ ਹੋ ਗਈ, ਕਿੰਨੀ ਦੱਸੀ ਤੁਸੀਂ ਉਮਰ?
ਬਾਹਠ ਸਾਲ ਦੀ ਹੋ ਗਈ ਬੇਟਾ।
ਬਾਹਠ ਸਾਲ ਦੀ ਹੋ ਗਈ ਨਾ।
ਹਾਂਜੀ,
ਜਿੱਦਾਂ ਹੁਣ ਕਈ ਮਾਵਾਂ ਭੈਣਾਂ ਹੁੰਦੀਆਂ, ਉਹ ਕਹਿੰਦੀਆਂ ਵੀ ਸਾਡੀ ਤਾਂ ਹੁਣ ਉਮਰ ਹੋ ਗਈ, ਸਾਡੀ ਨੂੰਹ ਸਾਡੀ ਸੇਵਾ ਕਰੇ, ਤੇ
ਅਸੀਂ ਕਦੇ ਵੀ ਨਹੀਂ ਸੋਚਿਆ ਬੇਟਾ ਨਾ।
ਹਾਂ
ਅਸੀਂ ਆਪਣੇ ਬੱਚਿਆਂ ਨੂੰ ਕਿਹਾ ਆ ਵੀ ਆਪਣੇ ਆਪਣੇ ਕਬੀਲਦਾਰੀ ਦਾ ਖਰਚਾ ਉਠਾਓ, ਅਸੀਂ ਦੋ ਰੋਟੀਆਂ ਆਪਣੀਆਂ ਪਕਾ ਕੇ ਖਾ ਲਾਂਗੇ ਪੁੱਤਰਾ, ਸਾਡੇ ਰੋਟੀ ਕੰਨੀ ਨਾ ਦੇਖਿਓ, ਅਸੀਂ ਆਪਣੀ ਪਕਾ ਕੇ ਖਾਂਦੇ ਆ।
ਠੀਕ ਹੈ। ਅੱਛਾ ਜੀ, ਅੱਛਾ ਜੀ,
ਦੋ ਪੁੱਤਰ ਨੇ ਪੁੱਤਰ ਮੇਰੇ, ਦੋ ਨੋਹਾਂ ਨੇ, ਦੋ ਪੋਤਰੀਆਂ ਵੱਡੇ ਦੇ ਨੇ, ਦੋ ਦੋ ਬੱਚੇ ਛੋਟੇ ਦੇ ਨੇ, ਬੇਟਾ ਬੇਟੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਚਲੋ ਮਾਲਕ ਨੇ ਬਹੁਤ ਕੁਛ ਦਿੱਤਾ ਹੋਇਆ, ਪਰ ਆਪਣੇ ਬੱਚਿਆਂ ਨੂੰ ਕਦੇ ਅਸੀਂ ਨਹੀਂ ਕਿਹਾ ਵੀ ਸਾਨੂੰ ਆਪਣੀ ਕਮਾਈ ਦੇ ਦਿਓ। ਅਸੀਂ ਆਪਣੇ ਕੋਲੋਂ ਉਹਨਾਂ ਨੂੰ ਲਾਉਂਦੇ ਆ। ਵਾਹਿਗੁਰੂ ਦੀ ਕਿਰਪਾ ਹੈ, ਵਾਹਿਗੁਰੂ ਭਲਾ ਕਰੇ।
ਠੀਕ ਹੈ,
ਅਸੀਂ ਇਹੀ ਕਹਿੰਦੇ ਆ ਵੀ ਪੁੱਤਰਾ ਤੁਹਾਡੀ ਜ਼ਿੰਦਗੀ ਤੁਸੀਂ ਆਪ ਸਵਾਰਨੀ ਆ, ਆਪੇ ਵਿਗਾੜਨੀ ਆ, ਜੋ ਕੁਛ ਹੈ ਤੁਹਾਡੀ ਜ਼ਿੰਦਗੀ ਸਾਨੂੰ ਸੁੱਖ ਨੂੰ ਮਿਲੇ, ਤੁਹਾਡੀ ਜ਼ਿੰਦਗੀ ਉਹ ਚਾਹੀਦੀ ਹੈ ਸਾਨੂੰ।
ਹੂੰ, ਸਹੀ ਹੈ ਜੀ।
ਹਾਂ,
ਤੇ ਤੁਹਾਡੇ ਜਿਹੜੇ ਹਸਬੈਂਡ ਹੈ ਜੀ, ਉਹਨਾਂ ਦਾ ਵੀ ਸਾਥ ਫਿਰ ਬੜਾ ਰਿਹਾ ਹੋਣਾ।
ਬਹੁਤ ਸਾਥ ਹੈ ਜੀ ਉਹਨਾਂ ਦਾ ਤਾਂ।
ਕਿ ਕਿੱਥੇ ਇੱਥੇ ਖੜੇ ਸੀਗੇ ਸਿੰਘ ਸਾਹਿਬ?
ਉਹ ਚਲੇ ਗਏ, ਪਰੇ ਚਲੇ ਗਏ। ਉਹ ਸੰਗਦੇ ਨੇ ਬਹੁਤ, ਉਹ ਬਹੁਤ ਸੰਗਦੇ ਨੇ।
ਬੁਲਾਵਾਂ ਮੈਂ? ਅੱਛਾ, ਕਿਉਂਕਿ ਜਿਹੜਾ ਜੇ ਹਸਬੈਂਡ ਵੀ ਸਹੀ ਨਾ ਨਾ ਹੋਵੇ ਜੀ, ਫਿਰ ਵੀ ਘਰ ਵਾਲੀ ਵੀ।
ਹਾਂਜੀ, ਮੇਰੇ ਹਸਬੈਂਡ ਨੇ ਬਹੁਤ ਸਾਥ ਦਿੱਤਾ ਮੇਰਾ, ਤਾਂ ਹੀ ਇੱਥੇ ਤੱਕ ਪਹੁੰਚੇ ਹਾਂ ਅਸੀਂ ਦੋਨੋਂ ਜਣੇ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਸਾਥ ਦਿੱਤਾ ਉਹਨਾਂ ਦਾ, ਮੈਂ ਸਾਥ ਦਿੱਤਾ, ਉਹਨਾਂ ਨੇ ਮੇਰਾ ਸਾਥ ਦਿੱਤਾ।
ਨਹੀਂ ਤਾਂ ਮੈਂ,
ਮੈਂ ਉਹਨਾਂ ਨਾਲ ਕਦੇ ਧੋਖਾ ਨਹੀਂ ਕੀਤਾ, ਉਹਨਾਂ ਨੇ ਮੇਰੇ ਨਾਲ ਨਹੀਂ ਕਦੇ ਧੋਖਾ ਕੀਤਾ।
ਕਿਆ ਬਾਤ ਹੈ ਜੀ।
ਬਹੁਤ ਅੱਛੇ ਬੰਦੇ ਨੇ।
ਨਹੀਂ ਤਾਂ ਲੋਕੀ ਮਹਿਲਾਂ ਦੇ ਵਿੱਚ ਵੀ ਜਿਹੜੀਆਂ ਬੀਬੀਆਂ ਭੈਣਾਂ ਸਾਡੀਆਂ ਰੋਂਦੀਆਂ ਹੁੰਦੀਆਂ, ਹੈ ਨਾ ਜੀ।
ਹਾਂਜੀ, ਰੋਂਦੀਆਂ ਨਹੀਂ, ਰੋਂਦੀਆਂ ਨੇ ਨਾ। ਮੇਰੇ ਮੇਰੇ ਹਸਬੈਂਡ ਨੇ ਨਹੀਂ ਕਦੇ ਮੈਨੂੰ ਉਹ ਦੇਖ ਲਓ ਆਉਂਦੇ ਆ, ਉਹ ਆ ਗਏ।
ਅਸੀਂ ਪਰਿਵਾਰ ਦੇਖੇ ਉਦਾਂ ਦੇ। ਠੀਕ ਹੈ,
ਆ ਜਾਓ ਉਰੇ ਨੂੰ, ਉਰੇ ਆਇਓ, ਬੋਲਦੇ ਨਹੀਂ।
ਕਦੇ ਇਹਨਾਂ ਨੇ ਧੋਖਾ ਨਹੀਂ ਦਿੱਤਾ ਮੈਨੂੰ, ਕਦੇ ਇਹਨਾਂ ਨੇ ਕਦੇ ਮੇਰਾ ਸਾਥ ਨਹੀਂ ਛੱਡਿਆ।
ਆਜੋ ਭਾਈ ਸਾਹਿਬ, ਆਇਓ ਮਾੜਾ ਜਿਹਾ ਬੈਠਿਓ ਜੀ। ਤੁਹਾਡਾ ਕੀ ਨਾਂ ਹੈ?
ਮੇਰਾ ਜਸਵੀਰ ਸਿੰਘ ਜੀ।
ਜਸਵੀਰ ਸਿੰਘ ਨਾਂ ਹੈ। ਤੇ ਤੁਹਾਡਾ, ਤੁਸੀਂ ਪਿੱਛੋਂ ਹਿਮਾਚਲ ਦੇ ਹੋ ਜੀ?
ਨਾ ਜੀ, ਅਸੀਂ ਜੰਪਲ ਤਾਂ ਬਸੀ ਇਹਨਾਂ ਦੇ ਬਸੀ ਪਠਾਣਾ ਦੇ ਆ।
ਨਹੀਂ ਜੀ, ਸਾਡੇ ਜੰਪਾਲ ਤਾਂ ਬ- ਇੱਥੇ ਪੰਜਾਬ ਦੇ ਆ। ਪਹਿਲਾਂ ਸਾਡਾ ਹਿਮਾਚਲ 'ਚ ਦੁਕਾਨ ਕਰਦੇ ਤੇ ਜੀ ਕੱਪੜੇ ਦੀ, ਮੈਂ ਟੇਲਰਿੰਗ ਦਾ ਕੰਮ ਕਰਦਾ ਤਾ, ਡੈਡੀ ਸਾਡੇ ਕੱਪੜੇ ਦਾ ਕੰਮ ਕਰਦੇ ਤੇ।
ਅੱਛਾ ਜੀ, ਠੀਕ ਹੈ ਜੀ। ਥੋੜ੍ਹਾ ਜਿਹਾ ਦੱਸੋ ਜੀ, ਜਿਹੜਾ ਹਸਬੈਂਡ ਵਾਈਫ ਦਾ ਜਿਹੜਾ ਇੱਕ ਰਿਸ਼ਤਾ ਹੁੰਦਾ ਬੜਾ ਪਿਆਰਾ ਸਾਨੂੰ ਲੱਗਿਆ ਮੈਨੂੰ। ਤੁਹਾਡੇ ਤੁਸੀਂ ਕ- ਕਈ ਸਾਲ ਹੋ ਗਏ ਹਨਾ?
ਚਾਲੀ ਸਾਲ ਲੰਘ ਲਈ ਸਾਲਗਿਰਾ ਸਾਡੀ, ਚਾਲੀ ਲੰਘ, ਤਿਰਾਸੀ 'ਚ ਵਿਆਹ ਹੋਇਆ ਤਾ ਸਾਡਾ।
ਹਾਂਜੀ, ਤਰਾਸੀ ਚ। ਅੱਛਾ ਜੀ। ਜਿਵੇਂ ਮੈਂ ਗੱਲ ਕਰ ਰਿਹਾ ਸੀ ਮਾਤਾ ਜੀ ਨਾਲ ਕਿ ਕਈ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਹੁੰਦੀਆਂ, ਉਹ ਮ- ਮਕਾਨ ਚਾਹੇ ਮਹਿਲਾਂ ਵਰਗੇ ਹੁੰਦੇ ਆ, ਪਰ ਉਹਨਾਂ ਨੂੰ ਪੁੱਛ ਕੇ ਦੇਖੋ ਨਾ, ਉਹ ਬੜਾ ਉਹ ਉਹ ਰੋਂਦੀਆਂ ਉਹ, ਹਨਾ। ਪਰ ਮਾਤਾ ਜੀ ਦੇ ਚਿਹਰੇ ਤੇ ਵੀ ਬੜੀ ਮੁਸਕਾਨ ਹੈ ਤੇ ਕਿਆ ਕਹਿੰਦੇ ਵੀ ਮੇਰਾ ਜਿਹੜਾ ਸਾਥ ਰਿਹਾ ਤੁਹਾਡਾ ਵੀ ਬੜਾ, ਤੁਸੀਂ ਪੂਰਾ ਸਾਥ ਨਿਭਾਇਆ।
ਪੂਰਾ ਸਾਥ ਨਿਭਾਇਆ।
ਨਾ ਵਧੀਆ ਲੰਘਿਆ ਜੀ। ਸਟਾਫ
ਇਹ ਬਿਮਾਰ ਹੋ ਗਏ ਸੀ, ਸੱਤ ਅੱਠ ਸਾਲ ਬਿਮਾਰ ਰਹੇ ਇਹ। ਮੈਂ ਕੰਮ ਕਰਕੇ ਆਪਣੀ ਬੇਟੀ ਦਾ ਕੋਰਸ ਕਰਾਇਆ।
ਜੀ ਐਨ ਐਮ ਕਰਾਈ ਜੀ।
ਕੁਛ ਇਹਨਾਂ ਨੇ ਥੋੜੀ ਜਿਹੀ ਰਕਮ ਇਕੱਠੀ ਕਰੀ ਹੋਈ ਸੀ, ਪੰਜਾਹ ਕੁ ਹਜ਼ਾਰ ਰੁਪਈਆ, ਉਹ ਮੈਂ ਲਾਈ। ਮੈਂ ਆਪਣੀ ਬੇਟੀ ਨੂੰ ਜੀ ਐਨ ਐਮ ਕਰਾਈ। ਅੱਜ ਇਹ ਸਰਕਾਰੀ ਜੋਬ ਕਰ ਰਹੀ ਆ ਉਹ ਭਰਤਗੜ੍ਹ ਤੋਂ।
ਅੱਛਾ ਜੀ, ਸਰਕਾਰੀ ਜੌਬ ਤੇ ਹੈ।
ਹਾਂਜੀ, ਸਰਕਾਰੀ ਜੋਬ।
ਕਿਆ ਕਿਆ ਬਾਤ ਹੈ ਜੀ।
ਪ੍ਰਾਹੁਣਾ ਬਾਹਰ ਆ ਜੀ ਸਾਡਾ।
ਅੱਛਾ ਜੀ,
ਹਾਂਜੀ, ਪਹਿਲਾਂ ਆਸਟ੍ਰੇਲੀਆ 'ਚ, ਹੁਣ ਅਮਰੀਕਾ ਦੀ ਕੰਪਨੀ ਦੁਬਈ ਆ ਜੀ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ,
ਪਰ ਤੇ ਮੈਂ ਬਾਬਾ ਜੀ ਗੱਲ ਕਰ ਰਿਹਾ ਸੀਗਾ ਵੀ ਜਿੱਦਾਂ ਨਾ ਮਾਤਾ ਜੀ ਹੁਣ ਤੁਸੀਂ ਉਮਰ ਹੋ ਗਈ ਤਾਂ ਨਾ ਥੋੜੇ ਦੋਵਾਂ ਦੀ ਕਾਫੀ, ਲੇਕਿਨ ਜੇ ਸਾਥ ਨਾ ਹੋਵੇ ਨਾ ਤਾਂ ਜਿਹੜੇ ਜਵਾਨ ਬੰਦੇ ਵੀ ਆ ਉਹ ਉਹ ਜਵਾਨੀ ਤੋਂ ਪਹਿਲਾਂ ਹੀ, ਮਤਲਬ ਕਿ ਬੁਢਾਪੇ ਤੋਂ ਪਹਿਲਾਂ ਬੁੱਢੇ ਹੋ ਜਾਂਦੇ ਆ,
ਬੁੱਢਾ ਬੁੱਢੇ ਹੋ ਜਾਂਦੇ ਆ।
ਹਾਂ,
ਹਾਂਜੀ, ਨਾ ਜੀ, ਅਸੀਂ ਉਹ ਅਸੀਂ ਉਹ ਚੀਜ਼ ਨਹੀਂ ਹੈਗੇ, ਅਸੀਂ ਕਮਾਣੇ ਵਾਲੇ
ਹਨਾ ਜੀ? ਮੈਂ ਦੇਖੇ ਇਹ। ਹਾਂ,
ਅਸੀਂ ਤਾਂ ਇਹ ਹਜੇ ਵੀ ਚ- ਭਾਰ ਚੱਕ ਕੇ ਜਿੱਦਾਂ ਮਰਜ਼ੀ ਕਮਾਈ ਚਲੇ ਜਾਂਦੇ ਜੀ।
ਆ। ਕਹਿੰਦੇ ਵਾਹਿਗੁਰੂ ਵਾਹਿਗੁਰੂ ਕਿਰਪਾ ਕਰੇ, ਜੇ ਸਾਡੀ ਉਮਰ ਦੋ ਵੀਹ ਸਾਲ ਵੀ ਹੋਰ ਹੋਊਗੀ ਨਾ, ਅਸੀਂ ਇਹੋ ਜਿਹਾ ਹੀ ਹੋਵਾਂਗੇ।
ਕਿਆ ਬਾਤ ਹੈ ਜੀ।
ਹਾਂ,
ਜੀ ਬਹੁਤ ਚੰਗਾ ਲੱਗਿਆ ਮੈਨੂੰ ਤੁਹਾਨੂੰ ਦੋਵਾਂ ਨੂੰ ਮਿਲ ਕੇ।
ਵਾਹਿਗੁਰੂ ਕਿਰਪਾ ਕਰੇ।
ਇਹ ਸਬੱਬੀ ਮੇਲ ਹੁੰਦੇ ਆ ਜੀ।
ਹਾਂਜੀ,
ਮੈਂ ਦੇਖੋ ਲੰਘਿਆ ਜਾ ਰਿਹਾ ਸੀਗਾ, ਮੈਨੂੰ ਤੁਹਾਡਾ ਚਿਹਰਾ ਹੀ ਇਦਾਂ ਦਾ ਲੱਗਿਆ, ਮੈਂ ਕਿਹਾ ਮਾਤਾ ਜੀ ਦੇ ਚਿਹਰੇ ਤੇ ਨਾ ਬੜਾ ਸਕੂਨ ਹੈ, ਹਨਾ।
ਸਕੂਨ ਆ, ਬਹੁਤ ਸਕੂਨ ਆ, ਵਾਹਿਗੁਰੂ ਨੇ ਬਹੁਤ।
ਮੈਂ ਦੇਖੋ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਸੀ, ਹਨਾ, ਕੁਛ ਨਹੀਂ, ਮੈਂ ਤਾਂ ਤੁਹਾਨੂੰ ਮੈਂ ਤਾਂ ਚਿਹਰਾ ਹੀ ਦੇਖਿਆ, ਮੈਂ ਕਿਹਾ ਮਾਤਾ ਜੀ ਦਾ ਬਹੁਤ ਚਿਹਰਾ, ਤੁਹਾਡਾ ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ ਹੋਰ, ਹਨਾ।
ਹਾਂਜੀ ਹਾਂਜੀ,
ਕਿਰਪਾ ਜੀ ਵਾਹਿਗੁਰੂ ਦੀ,
ਤੁਸੀਂ
ਤੇਰੇ ਤੇ ਵੀ, ਤੇਰੇ ਤੇ ਵੀ ਕਿਰਪਾ ਕਰੇ ਪੁੱਤਰਾ ਵਾਹਿਗੁਰੂ।
ਵਾਹਿਗੁਰੂ ਦੀ ਕਿਰਪਾ ਜੀ।
ਧੰਨਵਾਦ ਜੀ।
ਹਾਂ, ਵਾਹਿਗੁਰੂ ਤੁਹਾਡਾ ਚੈਨਲ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਚੈਨਲ ਚੱਲਦਾ ਕਰੇ ਪੁੱਤਰਾ।
ਹਾਂ
ਟਾਈਮ ਦਾ ਖਾਣਾ, ਟਾਈਮ ਦਾ ਸੌਣਾ, ਟਾਈਮ ਦਾ ਉੱਠਣਾ।
ਬਿਲਕੁਲ ਠੀਕ ਹੈ ਜੀ,
ਸੁਬਾਹ ਤੜਕੇ ਪਹਿਲੇ ਪਹਿਰ ਚਾਰ ਵਜੇ ਉੱਠੋ, ਇਸ਼ਨਾਨ ਕਰੋ, ਗੁਰਬਾਣੀ ਪੜ੍ਹੋ ਔਰ ਫਿਰ ਹੱਥ ਲਾਓ ਕਾਸੇ ਕੰਮ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਮੈਂ ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ, ਫਿਰ ਦੇਖੋ ਵਾਹਿਗੁਰੂ ਕੀ ਕੀ ਕੁਛ ਦਿੰਦਾ ਏ, ਬਹੁਤ ਕੁਛ ਦਿੰਦਾ ਏ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਫਿਰ ਵਾਹਿਗੁਰੂ ਦੀ ਹਾਜ਼ਰੀ ਲੱਗ ਜਾਂਦੀ ਆ, ਸ਼ਹੀਦਾਂ ਸਿੰਘਾਂ ਦੀ ਹਾਜ਼ਰੀ ਲੱਗ ਜਾਂਦੀ ਆ, ਫਿਰ ਆਪਣਾ ਕੋਈ ਕੋਈ ਕੰਮ ਖਰਾਬ ਨਹੀਂ ਹੁੰਦਾ। ਕੋਈ ਵੀ ਕੋਈ ਵੀ ਕੰਮ ਨੂੰ ਹੱਥ ਪਾ ਲਓ ਨਾ, ਉਹ ਸੋਨਾ ਬਣ ਜਾਂਦਾ ਮਿੱਟੀ ਤੋਂ ਵੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਹਾਂ, ਡੇਲੀ ਰੂਟੀਨ ਆ ਜੀ ਸਾਡੀ।
ਪਹਿਲੇ ਪੈਰ ਉੱਠ ਜਾਂਦੇ ਹੋ।
ਪਹਿਲੇ ਪੈਰ ਉੱਠ ਜਾਂਦੇ ਜੀ।
ਪਹਿਲੇ ਪੈਰ ਉੱਠ ਜਾਣਾ ਤੜਕੇ ਚਾਰ ਵਜੇ, ਤਿੰਨ ਚਾਰ ਵਜੇ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਗੁਰਦੁਆਰੇ ਜਾਣਾ, ਫਿਰ ਉੱਥੇ ਪਾਠ ਕਰਨਾ, ਫਿਰ ਬੈ ਘਰ ਆਉਣਾ।
ਹਾਂ ਹਾਂ,
ਘਰ ਆ ਕੇ ਫਿਰ ਆਪਣਾ ਜੋ ਕੰਮ ਕਰਨਾ ਘਰ ਆ ਕੇ। ਦੁਕਾਨ 'ਤੇ ਆ, ਦੁਕਾਨ 'ਤੇ ਵੀ ਇਹੀ ਕੁਛ ਆ।
ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।